Sanjha T V ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldeep singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ ਜੀ। ਮੇਰੇ ਦਿਲ ਨੂੰ ਛੋਹਣ ਵਾਲੇ ਵਿਸ਼ੇ ਤੇ ਤੁਹਾਡੇ ਦਿਲਾਂ ਨੂੰ ਛੋਹਣ ਵਾਲੀਆਂ ਰੂਹਾਂ ਲਿਆ ਕੇ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਵਿਸ਼ਿਆਂ ਦੇ ਉੱਤੇ ਗੱਲਬਾਤ ਕੀਤੀ ਜਾਂਦੀ ਹੈ। ਭਾਵੇਂ ਵਤਨੋਂ ਪਾਰ ਆ ਕੇ, ਪੰਜਾਬੀ ਕਹਿੰਦੇ ਹੁੰਦੇ ਆ ਕਿ ਸੱਤ ਸਮੁੰਦਰੋਂ ਪਾਰ ਆ ਕੇ ਜੇ ਉਸ ਵਤਨ ਦੀ, ਉਸ ਮਿੱਟੀ ਦੀ ਛੋਹ ਨੂੰ ਚੇਤੇ ਨਾ ਰੱਖਿਆ, ਜਿਸ ਮਿੱਟੀ ਦੇ ਵਿੱਚ ਖੇਡੇ ਹਾਂ, ਜਿਸ ਮਿੱਟੀ 'ਚ ਜੰਮੇ ਹਾਂ, ਜਿਸ ਮਿੱਟੀ 'ਚ ਪਲੇ ਹਾਂ ਤੇ ਜਿੱਥੇ ਅਸੀਂ ਪੜ੍ਹੇ ਹਾਂ, ਤੇ ਕੁਦਰਤੀ ਗੱਲ ਹੈ ਉਹਨੂੰ ਚੇਤੇ ਰੱਖਣਾ ਸਾਡਾ ਫਰਜ਼ ਬਣਦਾ ਹੈ। ਇਸੇ ਤਰ੍ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿਨ੍ਹਾਂ ਸਮਿਆਂ 'ਚ ਅਸੀਂ ਪੜ੍ਹੇ ਹਾਂ, ਪੰਜਾਬ ਦੇ ਵਿੱਚ ਸਿਰਫ ਚਾਰ ਯੂਨੀਵਰਸਿਟੀਆਂ ਹੋਇਆ ਕਰਦੀਆਂ ਸੀ। Punjab university, Punjab agriculture university, Guru Nanak university, ਭਾਵੇਂ ਬਾਅਦ ਦੇ ਵਿੱਚ ਗੁਰੂ ਨਾਨਕ ਦੇਵ ਬਣਾਇਆ ਗਿਆ, ਤੇ ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਦੇ ਸਮੇਤ। ਪਰ ਅੱਜ ਪਟਿਆਲੇ ਤੋਂ ਚੰਡੀਗੜ੍ਹ ਜਾਣਾ ਹੋਵੇ, ਦਰਜਨ ਤੋਂ ਵੱਧ ਯੂਨੀਵਰਸਿਟੀਆਂ ਪਟਿਆਲੇ ਤੋਂ ਚੰਡੀਗੜ੍ਹ ਦੇ ਰਸਤੇ ਦੇ ਵਿੱਚ ਹੀ ਤੁਹਾਨੂੰ ਨਜ਼ਰ ਆਉਣਗੀਆਂ। ਪਰ ਉਸ ਯੂਨੀਵਰਸਿਟੀ ਨੂੰ ਚੇਤੇ ਕਰਨ ਦੇ ਲਈ ਹਰ ਵਰ੍ਹੇ ਸਰੀ ਸ਼ਹਿਰ ਦੇ ਵਿੱਚ ਜਿਹੜੇ ਵੀ ਵਿਦਿਆਰਥੀ ਉੱਥੋਂ ਪੜ੍ਹ ਕੇ ਆਏ ਨੇ, ਅੱਜ ਉਹ ਵਿਦਿਆਰਥੀ ਨਹੀਂ ਰਹੇ, ਉਹ ਬਕਾਇਦਾ ਚੰਗੇ ਬਿਜ਼ਨਸਮੈਨ ਆਪਣੇ ਆਪ ਨੂੰ ਇਸਟੈਬਲਿਸ਼ ਕੀਤਾ ਤੇ ਉਹਨਾਂ ਨੇ ਚੇਤੇ ਰੱਖਿਆ ਕਿ ਅਸੀਂ ਆਪਣੀ ਉਸ ਯੂਨੀਵਰਸਿਟੀ ਨੂੰ ਯਾਦ ਰੱਖੀਏ। ਉਸ ਸਬੰਧ ਵਿੱਚ ਮੇਰੇ ਨਾਲ ਦੋ ਸ਼ਖਸੀਅਤਾਂ, ਵਿਕ ਥਿੰਦ ਜੀ ਤੇ ਦੂਸਰੇ ਪਾਸੇ ਸਾਡੇ ਪੰਜਾਬੀ ਮਾਂ ਬੋਲੀ ਨੂੰ ਨਾਲ ਪਿਆਰ ਕਰਨ ਵਾਲੇ ਤੇ ਮੀਡੀਆ ਦੇ ਵਿੱਚ ਬੜਾ ਲੰਮਾ ਸਮਾਂ ਕੰਮ ਕੀਤਾ ਹੈ, ਹਰਪ੍ਰੀਤ ਸਿੰਘ ਧਾਲੀਵਾਲ, ਉਹਨਾਂ ਨੂੰ ਸੱਦਾ ਦਿੱਤਾ ਹੈ। ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਪੰਜਾਬੀ ਯੂਨੀਵਰਸਿਟੀ ਵਾਲਿਓ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ Kuldeep ਜੀ।
Thank you, thank you sir Kuldeep Singh ji, thank
ਕਿਉਂਕਿ ਮੈਨੂੰ ਇਹ ਹੁੰਦਾ ਹੈ ਕਿ ਜਦੋਂ ਯੂਨੀਵਰਸਿਟੀ ਦੀ ਅਲੂਮਨੀ ਦਾ ਸਾਲਾਨਾ ਸਮਾਗਮ ਹੁੰਦਾ ਹੈ ਨਾ, ਤੇ ਵਿਆਹ ਵਰਗਾ ਚਾਅ ਹੁੰਦਾ ਹੈ।
you ਜੀ।
ਕਿ ਹਰੇਕ ਨੂੰ ਇਹ ਹੁੰਦਾ ਕਿ ਨਹੀਂ ਯਾਰ, ਪੁਰਾਣੇ ਸੱਜਣਾ ਮਿੱਤਰਾਂ ਨੂੰ ਮਿਲਾਂਗੇ, ਦੋਸਤਾਂ ਨੂੰ ਮਿਲਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹ ਯਾਦਾਂ ਸਾਰੀਆਂ ਸਾਨੂੰ ਤਾਜ਼ਾ ਹੋ ਜਾਂਦੀਆਂ ਨੇ।
ਜੀ ਜੀ
ਵਿਕ ਭਾਜੀ, ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਇਹ ਕਦੋਂ ਤੁਹਾਡੇ ਮਨ ਦੇ ਵਿੱਚ ਆਇਆ ਕਿ ਆਪਾਂ ਇਹੋ ਜਿਹਾ ਉਪਰਾਲਾ ਕਰੀਏ ਕਿ ਇਹਦੀ ਅਲੂਮਨੀ ਬਣਾਈਏ?
ਨਹੀਂ, ਇਹ ਮੇਰੇ ਇਕੱਲੇ ਦਾ ਐਫਰਟ ਨਹੀਂ ਹੈਗਾ, ਇਹਦੇ 'ਚ ਬਹੁਤ ਬੰਦੇ, ਬਹੁਤ ਜਣਿਆਂ ਦਾ ਯੋਗਦਾਨ ਹੈ।
ਟੀਮ ਜੀ।
ਇਹ ਸਟਾਰਟ ਤਾਂ ਕੀਤੀ ਸੀਗੀ ਦੋ ਹਜ਼ਾਰ ਸੱਤ ਦੋ ਹਜ਼ਾਰ ਅੱਠ ਦੇ ਵਿੱਚ, ਤਾਂ ਉਦੋਂ ਛੋਟੀ ਗੈਦਰਿੰਗ ਹੁੰਦੀਆਂ ਸੀਗੀਆਂ ਤੇ ਛੋਟੀ ਤੋਂ ਚਲੋ ਜਿਵੇਂ ਜਿਵੇਂ ਮਾਈਗ੍ਰੇਸ਼ਨ ਹੋਈ ਗਏ, ਇੱਥੇ ਆਈ ਗਏ, ਯੂਨੀਵਰਸਿਟੀ ਦੇ ਸਟੂਡੈਂਟ ਵਧੀ ਗਏ।
ਅੱਛਾ,
ਇਹ ਅਸੀਂ ਫਿਰ ਰਜਿਸਟਰਡ ਸੁਸਾਇਟੀ ਬਣਾਈ ਸੀ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ।
ਓਕੇ, ਪੰਦਰਾਂ ਸੋਲਾਂ ਰਜਿਸਟਰ ਕਰਵਾ ਲਓ।
ਪੰਦਰਾਂ ਸੋਲਾਂ ਤੋਂ, ਹਾਂਜੀ, ਪਰ ਗੈਦਰਿੰਗ ਸਟਾਰਟ ਹੋ ਗਈ ਸੀ ਦੋ ਹਜ਼ਾਰ ਸੱਤ ਅੱਠ ਤੋਂ। ਫਿਰ ਇਹ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੈ ਤੇ ਇਹ ਦੋ ਹਜ਼ਾਰ ਪੰਦਰਾਂ ਸੋਲਾਂ ਚ ਰਜਿਸਟਰ ਹੋਈ ਹੈ ਤੇ ਉਦੋਂ ਤੋਂ ਬਕਾਇਦਾ ਗੈਦਰਿੰਗ ਵੀ ਤਕਰੀਬਨ ਹਰ ਸਾਲ ਢਾਈ ਤਿੰਨ ਸੌ ਦਾ ਬੰਦਾ, ਸਾਰੇ ਪੁਰਾਣੇ ਮਿੱਤਰ ਇੱਕ ਦੂਜੇ ਨੂੰ ਮਿਲਦੇ ਨੇ ਤੇ ਪਿਆਰ ਦੀਆਂ ਪਿਆਰੀਆਂ ਪਿਆਰੀਆਂ ਜਿਹੜੀਆਂ ਆਪਾਂ ਯੂਨੀਵਰਸਿਟੀ 'ਚ ਯਾਦਾਂ ਛੱਡੀਆਂ, ਉਹ ਸਾਂਝੀਆਂ ਕਰਦੇ ਨੇ ਸਾਰੇ।
ਓਕੇ ਜੀ। ਇਹਦੇ ਵਿੱਚ ਇਕੱਲੇ ਸਟੂਡੈਂਟ ਹੀ ਆਉਂਦੇ ਆ ਜਾਂ ਪ੍ਰੋਫੈਸਰ ਵੀ ਨਾਲ ਬੁਲਾਉਂਦੇ ਹੋ ਕਦੇ ਕਦੇ?
ਨਹੀਂ, ਸਾਰੇ ਨਾਨ ਟੀਚਿੰਗ ਸਟਾਫ ਵੀ ਹੈ ਇਹਦੇ 'ਚ। ਮੈਂ ਤੁਹਾਨੂੰ ਇੱਕ ਹੋਰ ਚੀਜ਼ ਐਡ ਕਰਦਾ ਇਹਦੇ 'ਚ। ਪੰਜਾਬੀ ਯੂਨੀਵਰਸਿਟੀ ਨਾਲ ਜਦੋਂ ਅਸੀਂ ਇਹ ਸ਼ੁਰੂ ਕੀਤੀ ਸੀ, ਉਦੋਂ ਪੰਜਾਬੀ ਯੂਨੀਵਰਸਿਟੀ ਦੇ ਜਿਹੜੇ ਕੈਂਪਸ ਤੇ ਪੜ੍ਹੇ ਹੋਏ ਸਟੂਡੈਂਟ ਸੀਗੇ ਉਹ ਜ਼ਿਆਦਾ ਨਹੀਂ ਸੀ, ਤਾਂ ਕਰਕੇ ਅਸੀਂ ਜਿਹੜੇ ਐਫੀਲੀਏਟਡ ਕਾਲਜਸ ਸੀਗੇ ਉਹਨਾਂ ਦੇ ਵੀ ਨਾਲ ਜਿਹੜੇ ਸਟੂਡੈਂਟ ਸੀ, ਉਹ ਅਸੀਂ ਉਹਨਾਂ ਨੂੰ ਵੀ ਨਾਲ ਰਲਾਇਆ ਸੀ। ਸੋ ਅੱਜ ਤੱਕ ਉਹ ਵੀ ਨਾਲ ਹੀ ਰਲੇ ਹੋਏ ਨੇ ਸਾਰੇ, ਉਹ ਵੀ ਨਾਲ ਆਉਂਦੇ ਨੇ।
ਓਕੇ,
ਸੋ ਨਾਨ ਟੀਚਿੰਗ ਸਟਾਫ ਵੀ ਵਿੱਚ ਇਨਵੋਲਵ ਹੈ, ਸਾਰੇ ਸਾਰੇ ਹੀ ਇਹਦੇ 'ਚ ਮੋਸਟ welcome ਨੇ ਤੇ ਸਾਰੇ ਹੀ ਆਉਂਦੇ ਨੇ।
ਐਤਕੀ ਇਸ ਵਰੇ ਕੋਈ ਪਲਾਨ ਬਣਾਇਆ ਨਹੀਂ ਕਿ ਇਸ ਵਰੇ ਵੀ ਆਪਾਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਪੰਜਾਬੀ ਯੂਨੀਵਰਸਿਟੀ ਵਾਲੇ ਕੋਈ ਨਾ ਕੋਈ ਇਹੋ ਜਿਹਾ ਉਪਰਾਲਾ ਕਰੀਏ?
ਹਾਂਜੀ, ਨਹੀਂ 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 ਬਣਾਇਆ ਤੇ ਉਸ ਤੁਹਾਡੇ ਸਹਿਯੋਗ ਬਿਨਾਂ ਤਾਂ ਪੂਰਾ ਨਹੀਂ ਹੋ ਸਕਦਾ ਕਦੇ ਵੀ। ਤੇ ਅਸੀਂ ਉਹ ਬਣਾਇਆ ਨੌ ਮਈ ਨੂੰ ਸ਼ਾਮੀ ਛੇ ਵਜੇ।
ਨੌ ਮਈ ਨੂੰ ਵਾਰ ਕੀ ਹੈ ਉਸ ਦਿਨ?
ਹਾਂਜੀ,
ਸ਼ੁੱਕਰਵਾਰ ਜੀ।
ਫਰਾਈਡੇ, ਹਾਂਜੀ, ਸ਼ੁੱਕਰਵਾਰ ਹੈ, ਸ਼ੁੱਕਰ ਸ਼ੁੱਕਰਵਾਰ ਦਾ ਦਿਨ ਹੈ ਤੇ ਤਾਰਕ ਤਾਜ ਪਾਰਕ ਕਨਵੈਨਸ਼ਨ ਸੈਂਟਰ, ਪਚਾਸੀ ਅੱਸੀ ਇੱਕ ਸੌ ਬੱਤੀ ਸਟਰੀਟ, ਇੱਕ ਸੌ ਬੱਤੀ ਵਾਲੇ, ਉੱਥੇ ਸ਼ਾਮ ਨੂੰ ਛੇ ਵਜੇ ਡੋਰ ਓਪਨ ਹੋ ਜਾਣੇ ਨੇ।
ਹਾਂਜੀ, ਇੱਕ ਸੌ ਬੱਤੀ ਵਾਲਾ ਜਿਹੜਾ ਸ਼ਾਮੀ ਛੇ ਵਜੇ
ਹਾਂਜੀ, ਮਈ ਨੌ।
ਨੌ ਮਈ ਨੂੰ। ਰਹਿ ਗਏ ਕਿਹੜੇ ਦਿਨ ਰਹਿ ਗਏ ਜੀ ਬਸ।
ਬਸ ਆ ਗਿਣਤੀ ਦੇ ਚਾਰ ਪੰਜ ਦਿਨ ਨੇ।
ਅੱਛਾ, ਲੇਟ ਬੜੇ ਆਏ ਹੋ ਤਾਂ ਜੋ ਸਾਡੇ ਕਈ ਵਾਰੀ ਪਲੈਨਿੰਗ ਬਣੀ ਹੁੰਦੀਆਂ ਨੇ ਹਰੇਕ ਦੀਆਂ, ਪਰ ਉਹਦੇ 'ਚ ਇਹ ਹੈ ਕਿ ਇਕੱਲੇ ਪੰਜਾਬੀ ਯੂਨੀਵਰਸਿਟੀ ਵਾਲੇ ਆਉਣਗੇ ਜਾਂ ਪਟਿਆਲੇ ਨਾਲ ਸੰਬੰਧਿਤ ਜਾਂ ਉਹਨਾਂ ਦੇ ਪਰਿਵਾਰਾਂ ਸਮੇਤ ਵੀ ਹੈ ਸਾਰੇ?
ਦੇਖੋ, ਜੇ ਪੰਜਾਬੀ ਯੂਨੀਵਰਸਿਟੀ ਤੇ ਸੰਬੰਧਿਤ ਕਾਲਜਾਂ ਨਾਲ ਹੋਣਗੇ ਤਾਂ ਜ਼ਿਆਦਾ ਵਧੀਆ ਲੱਗਦਾ, ਪਰ ਜੇ ਕੋਈ ਪਟਿਆਲੇ ਵਾਲਾ ਵੀ ਆਉਣਾ ਚਾਹੁੰਦਾ, ਮੋਸਟ welcome ਹੈ।
ਵਾਹ ਜੀ ਵਾਹ। ਹਾਂਜੀ, ਪਟਿਆਲੇ ਵਾਲੇ ਹੋ ਤੁਸੀਂ ਤਾਂ ਖੈਰ ਹੈ ਹੀ ਪਟਿਆਲੇ ਦੇ, ਪਟਿਆਲੇ ਨਾਲ ਤੁਹਾਡਾ ਸੰਬੰਧਿਤ, ਪਟਿਆਲੇ ਦੀ ਰਾਜਨੀਤੀ, ਪਟਿਆਲੇ ਦੇ ਉਹੀ ਬਾਗਾਂ ਤੇ ਬਹਾਰਾਂ ਵਾਲਾ ਸ਼ਹਿਰ ਹੈ ਜਿਹੜਾ।
ਜੀ ਜੀ।
ਕਿਵੇਂ ਤੁਹਾਨੂੰ ਉੱਥੋਂ ਆ ਕੇ, ਕਿਉਂਕਿ ਬਹੁਤਾ ਲੰਮਾ ਸਮਾਂ ਤਾਂ ਹੋਇਆ ਨਹੀਂ ਭਾਵੇਂ, ਪਰ ਇੱਥੇ ਆ ਕੇ ਜਿੰਨੇ ਕੁ ਸਮੇਂ ਦੇ ਵਿੱਚ ਤੁਸੀਂ ਆ ਕੇ ਤਰੱਕੀ ਕੀਤੀ ਹੈ, ਮਿਹਨਤ ਕੀਤੀ ਹੈ, ਕਿਵੇਂ ਲੈਂਦੇ ਹੋ ਇਹ ਜਿਹੜੀ ਅਲੂਮਨਾਈ ਦੀ ਹਰ ਵਰੇ ਫੰਕਸ਼ਨ ਹੁੰਦਾ ਹੈ, ਇਹਨੂੰ ਕਿਵੇਂ ਦੇਖ ਰਹੇ ਹੋ?
ਸਿੰਘ ਸਾਹਿਬ, ਜਦੋਂ ਮੈਂ ਇੱਥੇ ਆਇਆ ਸੀ ਨਾ, ਤਾਂ ਆ ਕੇ ਜਦੋਂ ਸਾਰੇ ਦੋਸਤ ਮਿੱਤਰ ਮਿਲੇ, ਇੱਥੇ ਇੱਕ ਬੜੀ ਚੰਗੀ ਗੱਲ ਹੋਈ ਕਿ ਸਰੀ ਦੇ ਵਿੱਚ, ਵੈਨਕੂਵਰ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਨਾਲ ਪੜ੍ਹਨ ਵਾਲੇ ਮੁੰਡੇ ਕੁੜੀਆਂ, ਤੁਹਾਡੇ ਵਰਗੀਆਂ ਸ਼ਖਸੀਅਤਾਂ ਜਿਹੜੀਆਂ ਵੱਡੇ ਅਹੁਦਿਆਂ ਤੇ ਪਹੁੰਚ ਗਈਆਂ ਨੇ, ਉਹ ਵੱਡੇ ਪੱਧਰ ਤੇ ਇੱਥੇ ਰਹਿੰਦੇ ਆ ਔਰ ਚੰਗੇ ਕਾਰੋਬਾਰ ਸਾਰਿਆਂ ਨੇ ਕੀਤੇ ਹੋਏ ਆ ਤੇ ਸਾਰਿਆਂ ਨਾਲ ਮਿਲਣ ਦਾ ਸਬੱਬ ਹੋਇਆ।
ਜੀ ਜੀ
ਤੇ ਜਦੋਂ ਮੈਂ ਆਏ ਸੀਗਾ ਤੇ ਬਾਈ ਥਿੰਦ ਸਾਹਿਬ ਹੋਣੀ, ਇਹ ਟੀਮ ਸਾਰੀ, ਇਹਨਾਂ ਨੇ ਮੈਨੂੰ ਵੀ ਇਨਵਾਈਟ ਕੀਤਾ ਤਾਂ ਮੈਨੂੰ ਦੇਖ ਕੇ ਬੜਾ ਚੰਗਾ ਲੱਗਿਆ।
ਜੀ।
ਔਰ ਜਿਸ ਤਰੀਕੇ ਨਾਲ ਇਹਨਾਂ ਨੇ ਇਨੀਸ਼ੀਏਟਿਵ ਸਟਾਰਟਿੰਗ ਤੋਂ ਸ਼ੁਰੂ ਕੀਤਾ ਸੀਗਾ, ਇਹਦੇ 'ਚ ਜਿਵੇਂ ਥਿੰਦ ਸਾਹਿਬ ਨੇ ਜ਼ਿਕਰ ਕੀਤਾ ਕਿ ਸਾਡਾ ਮਕਸਦ ਕੋਈ ਪੈਸੇ ਇਕੱਠੇ ਕਰਨਾ ਤਾਂ ਹੁੰਦਾ ਨਹੀਂ, ਪੈਸੇ ਪੱਲਿਓਂ ਪਾ ਕੇ ਕਰਨਾ, ਪੱਲਿਓਂ ਪਾ ਕੇ ਕਰਨਾ ਹੁੰਦਾ।
ਪੱਲਿਓਂ ਬਾਹਰ, ਓਕੇ
ਜਦੋਂ ਵੀ ਸਾਨੂੰ ਐ ਹੁੰਦਾ ਵੀ ਇੰਨੇ ਇੰਨੇ ਕੁ ਪੈਸੇ ਇਕੱਠੇ ਕਰ ਲਓ, ਜੇ ਇੰਨਾ ਕੁ ਆਪਣਾ ਖਰਚਾ ਹੁੰਦਾ ਇੰਨੇ ਕਰ ਲਓ। ਕਹਿਣ ਦਾ ਭਾਵ ਇਹ ਹੁੰਦਾ ਕਿ ਪੰਜਾਬੀ ਯੂਨੀਵਰਸਿਟੀ ਦੀ ਜਿਹੜੀ ਮਹਿਕ ਹੈ, ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਇੱਕ ਕਲਚਰ ਹੈ, ਇੱਕ ਅਕਾਦਮਿਕ ਤੌਰ ਤੇ ਸਾਡਾ ਅਸੀਂ ਰੱਖਦੇ ਹਾਂ, ਇੱਕ ਵੰਨਗੀਆਂ ਦੇ ਤੌਰ ਤੇ ਅਸੀਂ ਪੰਜਾਬੀ ਯੂਨੀਵਰਸਿਟੀ ਇੱਕ ਅਹਿਮ ਸਥਾਨ ਦੁਨੀਆ ਭਰ ਦੇ ਵਿੱਚ ਰੱਖਦੀ ਆ। ਔਰ ਉੱਥੋਂ ਦੇ ਪੜ੍ਹੇ ਹੋਈਆਂ ਸ਼ਖਸੀਅਤਾਂ ਇਸ ਗੱਲ ਨੂੰ ਮਾਣ ਨਾਲ ਕਹਿੰਦੀਆਂ ਨੇ ਕਿ ਅਸੀਂ ਪੰਜਾਬੀ ਯੂਨੀਵਰਸਿਟੀ ਦੇ ਪੜ੍ਹੇ ਹੋਏ ਹਾਂ।
ਜੀ।
ਸੋ ਇਸੇ ਕਰਕੇ ਉਹ ਜਿਹੜਾ ਇੱਕ ਡਿਗਨਿਟੀ ਹੈ, ਇੱਕ ਪ੍ਰਾਊਡ ਹੈ ਜਿਹੜਾ ਉੱਥੇ ਪੜ੍ਹਨ ਦਾ, ਫਿਰ ਉਹ ਸਾਰੀ ਸੁਗੰਧ, ਸਾਰੀ ਮਹਿਕ ਸਾਰੀ ਇਕੱਠੀ ਹੋ ਕੇ ਜਦੋਂ ਅਸੀਂ ਬਾਹਰਲੀ ਧਰਤੀ ਤੇ ਇੱਥੇ ਆ ਕੇ ਬੈਠੇ ਹਾਂ, ਇਸ ਧਰਤੀ ਨੂੰ ਆਪਣੀ ਹੁਣ ਕਰਮ ਭੂਮੀ ਅਸੀਂ ਬਣਾਇਆ ਹੋਇਆ, ਉਸ ਦੇ ਵਿੱਚ ਫਿਰ ਉਹ ਸਾਰੀਆਂ ਯਾਦਾਂ ਸਮੇਟ ਕੇ ਸਾਲ 'ਚ ਇੱਕ ਦਿਨ ਹੁੰਦਾ।
ਅੱਛਾ ਜੀ,
ਫਿਰ ਜਦੋਂ ਅਲੂਮਨੀ ਦੇ ਰੂਪ 'ਚ ਫਿਰ ਸਾਰੇ ਇਕੱਠੇ ਹੁੰਦੇ ਨੇ, ਸਟੇਜ ਤੋਂ ਗੱਲਾਂ ਹੁੰਦੀਆਂ ਨੇ, ਪੁਰਾਣੇ ਟੋਟੇਬਾਜ਼ੀਆਂ ਹੁੰਦੀਆਂ ਨੇ, ਪੁਰਾਣੀ ਕਲਚਰਲ ਐਕਟੀਵਿਟੀਜ਼ ਹੁੰਦੀਆਂ ਨੇ, ਉਹ ਫਿਰ ਇੱਕ ਵੱਖਰਾ ਮਾਹੌਲ ਉੱਥੇ ਬਣ ਜਾਂਦਾ ਹੈ ਜਿਹੜਾ ਦੇਖਣ ਯੋਗ ਹੁੰਦਾ।
ਵਾਹ ਜੀ ਵਾਹ। ਥਿੰਦ ਸਾਹਿਬ, ਤੁਸੀਂ ਤਾਂ ਯੂਨੀਵਰਸਿਟੀ ਦੇ ਵਿੱਚੋਂ ਬਕਾਇਦਾ ਬੜਾ ਲੰਮਾ ਸਮਾਂ ਉੱਥੇ ਰਹੇ ਹੋ।
ਜੀ
ਪੰਜਾਬ ਦੇ ਵਿੱਚ ਗਿੱਧੇ ਤੇ ਭੰਗੜੇ ਦੀ ਟੀਮ ਟੌਪ ਦੇ ਉੱਤੇ ਹੁੰਦੀ ਸੀ, ਮੈਨੂੰ ਇਹ ਬੜੀ ਚੰਗੀ ਤਰ੍ਹਾਂ ਯਾਦ ਹੈ, ਬਿਲਕੁਲ ਟੌਪ ਦੇ ਉੱਤੇ ਹੁੰਦੇ ਸੀ।
ਸਾਡੇ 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 ਵੇਲੇ ਭੰਗੜਾ ਤੇ ਗਿੱਧਾ ਟੌਪ ਤੇ ਹੁੰਦਾ ਸੀ, ਕੰਪੀਟੀਸ਼ਨ ਹੁੰਦਾ ਸੀ, ਸਾਰਿਆਂ ਨੂੰ ਐ ਹੁੰਦਾ ਸੀ ਵੀ ਦੂਜੀ ਟੀਮ ਲੈ ਨਾ ਜਾਏ।
ਯਾ
ਦੂਜੀ ਯੂਨੀਵਰਸਿਟੀ ਪੰਜਾਬ ਦੀ ਕੋਈ ਲੈ ਨਾ ਜਾਵੇ।
ਹਾਂਜੀ, ਮੈਂ ਕਲਚਰਲ ਐਕਟੀਵਿਟੀ ਇੱਕ ਮਤਲਬ ਰਿਲੀਜ਼ਨ ਦੇ ਤੌਰ ਤੇ ਦੇਖਿਆ ਜਾਂਦਾ ਸੀ ਵੀ ਜੇ ਭੰਗੜਾ ਪਾਉਂਦਾ ਸਮਝ ਲਓ ਪਤਾ ਨਹੀਂ ਕਿੱਡੀ ਕੁ ਵੱਡੀ ਨੌਕਰੀ ਜਾਂ ਕੰਪਨੀ।
ਇਹਦਾ ਕਈ ਵਾਰ ਪੇਪਰ ਵੀ ਮਿਸ ਕਰੇ ਨੇ ਭੰਗੜੇ ਵਾਸਤੇ ਤਾਂ।
ਬਿਲਕੁਲ ਜੀ ਬਿਲਕੁਲ।
ਜੀ
ਅੱਛਾ, ਇਹ ਦੱਸੋ, ਇਸ ਸ਼ੁੱਕਰਵਾਰ ਨੂੰ ਹੋ ਰਿਹਾ ਜਿਹੜਾ ਤੁਹਾਡਾ ਇਕੱਠ ਹੈ, ਇਹਦੇ ਵਿੱਚ ਕਿਤੇ ਵਿਸਾਰ ਤਾਂ ਨਹੀਂ ਦਿੱਤਾ ਗਿੱਧੇ ਭੰਗੜੇ ਨੂੰ?
ਨਾ ਨਾ ਜੀ ਨਾ, ਗਿੱਧਾ ਪ੍ਰੋਪਰ ਤਿਆਰ ਕੀਤਾ ਮੀਰਾ ਗਿੱਲ ਹੋਣਾ ਨੇ, ਤੁਹਾਨੂੰ ਪੂਰੀਆਂ ਉੱਥੇ ਪ੍ਰੋਪਰ ਗਿੱਧਾ, ਜੇ ਪਾਰਟਿਸਿਪੇਟ ਕਰਨਾ ਤਾਂ ਵੀ ਮੋਸਟ welcome ਆ, ਪਰ ਦੇਖਣ ਨੂੰ ਮਿਲੂ।
ਤੇ ਮਲਵਈ ਗਿੱਧਾ ਮੁੰਡਿਆਂ ਵੱਲੋਂ ਤਿਆਰ ਕੀਤਾ।
ਮਲਵਈ ਗਿੱਧਾ, ਵਾਹ ਜੀ ਵਾਹ।
ਹਾਂ, ਉਹ ਮਲਵਈ ਗਿੱਧਾ ਤੇ
ਆ ਬੈਠੇ ਆ ਸਾਡੇ ਪਟਿਆਲਵੀ। ਅੱਛਾ, ਮਲਵਈ ਗਿੱਧਾ ਤਿਆਰ ਕੀਤਾ ਜੀ ਨਾਲ?
ਉਹ ਉਹ ਜਿਵੇਂ ਬਾਈ ਥਿੰਦ ਸਾਹਿਬ ਹੁਣੀ ਦੱਸਦੇ ਆ, ਵੈਸੇ ਤਾਂ ਅਸੀਂ ਰਿਵੀਲ ਕਰਨਾ ਸੀ, ਅਸੀਂ ਸੀਕ੍ਰੇਟ 'ਚ ਰੱਖੇ।
ਹਾਂ
ਕਾਰਨ ਕੀ ਆ, ਮੀਰਾ ਗਿੱਲ ਉਹਨਾਂ ਨੇ ਸਾਨੂੰ ਇਸ਼ਾਰੇ ਇਸ਼ਾਰਿਆਂ 'ਚ ਕਹਿਤਾ ਵੀ ਅਸੀਂ ਇੱਕ ਨਵੀਆਂ ਆਈਟਮਾਂ ਲੈ ਕੇ ਆਉਣੇ ਜਿਹੜੇ 'ਚ ਤੁਹਾਨੂੰ ਅਸੀਂ ਬਿਲਕੁਲ ਥੱਲੇ ਲਾਉਣਾ ਇਸ ਵਾਰੀ।
ਹਾਂ ਹਾਂ, ਚੈਲੰਜ ਕੀਤਾ ਪੰਜਾਬੀ ਚ ਕਹੋ।
ਫਿਰ ਫਿਰ ਮੁੰਡਿਆਂ ਨੇ ਵੀ ਇਹ ਸੋਚਿਆ ਸੀਗਾ ਵੀ ਯਾਰ ਦੇਖਿਓ ਕਿਤੇ ਆਪਾਂ ਉੱਥੇ ਭੰਗੜਾ ਭੰਗੜਾ ਕਰਦੇ ਕਿਤੇ ਆਪਾਂ ਡਾਊਨ ਨਾ ਹੋ ਜਾਈਏ।
ਅੱਛਾ
ਸੋ ਇਸ ਕਰਕੇ ਟੀਮ ਨੇ ਇੱਕ ਇਸ ਤਰ੍ਹਾਂ ਦੇ ਇੱਕ ਝੂਮਰ ਤਿਆਰ ਕੀਤਾ। ਫਿਰ ਮਲਵਈ ਗਿੱਧਾ, ਜਿਵੇਂ ਬਾਈ ਜੀ ਉਹਨਾਂ ਨੇ ਕਿਹਾ, ਮਲਵਈ ਗਿੱਧੇ ਦੀ ਖਾਸੀਅਤ ਹੋਣੀ ਹੈ ਇਸ ਵਾਰੀ।
ਅੱਛਾ
ਇੱਕ ਤਾਂ ਕਿਉਂਕਿ ਸਾਡੇ ਉੱਥੋਂ ਦੇ ਪੜ੍ਹੇ ਹੋਏ ਮੁੰਡੇ ਬੜੇ ਚੰਗੇ ਸਿੰਗਰ ਨੇ, ਉਹਨਾਂ ਨੇ ਵੀ ਗਾਉਣਾ ਹੈ।
ਜੀ,
ਮਲਵਈ ਗਿੱਧਾ ਅਸੀਂ ਐਂਡ ਦੇ 'ਚ ਜਾ ਕੇ ਇਹਨੂੰ ਬੜਾ ਆਪਾਂ ਸਾਰਿਆਂ ਨੇ ਰਲ ਮਿਲ ਕੇ, ਜਿਹਦੇ 'ਚ ਇਹ ਵੀ ਹੋ ਸਕਦਾ ਕਿ ਸਭ ਤੋਂ ਪਹਿਲੀ ਬੋਲੀ ਸਰਦਾਰ ਕੁਲਦੀਪ ਸਿੰਘ ਸਿੱਧੂ ਹੀ ਪਾਉਣ, ਤਾਂ ਉਹ ਉਹਦੇ ਵਿੱਚ ਵੇਰੀਏਸ਼ਨ ਰੱਖਣੀ ਹੈ ਜੀ ਇਸ ਵਾਰੀ, ਕਿਉਂਕਿ ਸਾਰੇ ਪਰਿਵਾਰ ਨੇ ਜੀ, ਮੁੰਡੇ ਕੁੜੀਆਂ ਆਪਾਂ ਜਿਹੜੇ ਉੱਥੋਂ ਪੜ੍ਹ ਕੇ ਆਏ ਹੋਏ ਆ ਜੀ, ਚਾਹੇ ਉਹ ਵੱਡੇ ਹੋ ਗਏ ਪਰ ਜਦ ਯੂਨੀਵਰਸਿਟੀ 'ਚ ਆ ਜਾਂਦੇ ਜੀ, ਉਸ ਲੈਵਲ 'ਤੇ ਆਪਾਂ ਇੱਕੋ ਲੈਵਲ 'ਤੇ ਸਾਰੇ ਆ ਜਾਂਦੇ ਹਾਂ।
ਹੂੰ ਹੂੰ ਜੀ। ਜੀ, ਓਕੇ
ਤਾਂ ਉਹਦੇ 'ਚ ਵੇਰੀਏਸ਼ਨ ਇਹ ਹੋਣੀ ਆ ਕਿ ਬੋਲੀਆਂ ਦਾ ਮਿਕਸ ਕਰਨ ਦਾ ਅਸੀਂ ਸੋਚਿਆ, ਆਪਾਂ ਨੇ ਸੋਚਿਆ ਕਿ ਉਹਦੇ ਵਿੱਚ ਮੁੰਡੇ ਤੇ ਕੁੜੀਆਂ ਸਾਰੇ ਰਲ ਕੇ ਪਰਿਵਾਰਿਕ ਤੌਰ 'ਤੇ ਜਿਵੇਂ ਇੱਕ ਆਪਣਾ ਘਰੇਲੂ ਮਾਹੌਲ ਹੁੰਦਾ ਉਹਨੂੰ ਪੂਰਾ ਭਖਾਉਣ ਦੀ ਕੋਸ਼ਿਸ਼ ਕਰ
ਜੀ ਜੀ। ਤੁਸੀਂ ਇੱਕ ਮੈਨੂੰ ਸਮਝ ਨਹੀਂ ਆਈ, ਜਿਹੜੇ ਸਾਡੇ ਵਰਗੇ ਚਾਲੀ ਸਾਲ ਪਹਿਲਾਂ ਪੜ੍ਹੇ ਨੇ, ਉਹ ਵੀ ਮੁੰਡੇ ਜਿਹੜੇ ਦਾਦੇ ਨਾਨੇ ਬਣ ਗਏ ਨੇ, ਉਹ ਵੀ ਅਜੇ ਤੱਕ ਮੁੰਡੇ ਹੀ ਦੱਸੀ ਜਾਂਦੇ ਹੋ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ?
ਜੀ। ਉਹ ਰਹਿਣੀ ਵੀ ਹੈ ਜੀ। ਜਦੋਂ ਪੰਜਾਬੀ ਯੂਨੀਵਰਸਿਟੀ ਦੇ ਪਲੇਟਫਾਰਮ 'ਤੇ ਸਰਦਾਰ ਸਾਹਿਬ ਆ ਗਏ ਨਾ, ਤਾਂ ਜਦੋਂ ਤੁਸੀਂ ਉੱਥੇ ਦੀਆਂ ਯਾਦਾਂ ਆਪਣੀਆਂ ਲੈ ਕੇ ਆਉਣੀਆਂ ਨੇ, ਉਹ ਮੁੰਡੇ ਵਾਲੀਆਂ ਨੇ, ਚਾਹੇ ਜਿੰਨੇ ਮਰਜ਼ੀ ਉਮਰ 'ਚ ਤੁਸੀਂ ਚਲੇ ਜਾਓ, ਪਰ ਜਿਹੜੀ ਜਿਸ ਪਲੇਟਫਾਰਮ 'ਤੇ ਤੁਸੀਂ ਇਕੱਠੇ ਕੰਮ ਕੀਤਾ ਹੁੰਦਾ, ਜਦੋਂ ਸਾਰਾ ਉੱਥੇ ਬੈਠਦਾ ਤਾਂ ਉਹ ਵੇਰੀਏਸ਼ਨ, ਉਹ ਰੰਗ ਆਉਣਾ ਲਾਜ਼ਮ ਹੁੰਦਾ ਜੀ।
ਉਹ ਮੁੰਡਿਆਂ ਵਾਲੀਆਂ ਜ਼ਿਆਦਾ। ਓਕੇ, ਤਿੰਨ ਸਾਲ ਥੋੜ੍ਹਾ ਜਿਹਾ ਇਹ ਦੱਸਿਓ ਕਿ ਇਹਦੇ ਵਿੱਚ ਗਿੱਧਾ ਤੇ ਭੰਗੜਾ ਹੀ ਹੋਏਗਾ ਜਾਂ ਹੋਰ ਵੀ ਕੋਈ ਕਲਚਰਲ ਪ੍ਰੋਗਰਾਮ ਨਾਲ?
ਹੂੰ
ਨਹੀਂ ਨਹੀਂ, ਹੋਰ ਬਹੁਤ ਕੁਛ ਹੈ, ਸਾਰਾ ਆਪਾਂ ਇੱਥੇ ਰਿਵੀਲ ਨਹੀਂ ਕਰ ਸਕਦੇ ਫਿਰ ਉੱਥੇ।
ਉਹ ਓਕੇ ਓਕੇ ਓਕੇ, ਸਮਝ ਗਿਆ ਜੀ ਮੈਂ,
ਤੇ ਇਹਦੇ 'ਚ ਮੈਂ ਐਡ ਕਰੂੰਗਾ ਵੀ ਇਹ ਪੰਜਾਬੀ ਯੂਨੀਵਰਸਿਟੀ ਦਾ ਜੇ ਕੋਈ ਪੜ੍ਹਿਆ ਹੋਇਆ, ਇਹ ਨਹੀਂ ਹੈਗਾ ਵੀ ਉਹਨੇ ਇਕੱਲੇ ਨੇ ਆਉਣਾ, ਸਹਿ ਪਰਿਵਾਰ।
ਪਰਿਵਾਰ ਸਮੇਤ।
ਯਾ
ਬਿਲਕੁਲ, ਇਹ ਫੈਮਿਲੀ ਫੰਕਸ਼ਨ ਹੈ, ਫੈਮਿਲੀ ਗੈਦਰਿੰਗ ਹੈ, ਬੱਚਿਆਂ ਨੇ ਵੀ ਆਉਣਾ ਹੈ, ਆਪਦੇ ਸਪਾਊਸ ਨੇ ਆਉਣਾ, ਚਾਹੇ ਪੇਰੈਂਟਸ ਨੇ, ਪੇਰੈਂਟਸ ਨੂੰ ਲੈ ਕੇ ਆਉਣਾ, ਸਾਰਿਆਂ ਨੂੰ ਸਹਿ ਪਰਿਵਾਰ ਪਹੁੰਚਣਾ ਉੱਥੇ।
ਓਕੇ, ਯਾਨੀ ਕਿ ਪੰਜਾਬੀ ਯੂਨੀਵਰਸਿਟੀ ਦੀ ਪੜ੍ਹੀ ਹੋਈ ਕੁੜੀ ਕੋਈ ਫਰੀਦਕੋਟ ਵਿਆਹੀ ਗਈ ਤੇ ਉਹ ਆਪਣੇ ਸਹੁਰਿਆਂ ਨੂੰ ਫਰੀਦਕੋਟ ਤੋਂ ਨਾਲ ਪਰਿਵਾਰ ਨੂੰ ਨਾਲ ਲਿਆਓ,
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਸ ਤਰ੍ਹਾਂ ਹੀ ਧਾਲੀਵਾਲ ਸਾਹਿਬ?
ਹਾਂ ਬਿਲਕੁਲ, ਜਦੋਂ ਪੜ੍ਹੇ ਉੱਥੋਂ ਹੈ ਜੀ, ਫਿਰ ਉਹ ਜਿਹੜਾ ਪਰਿਵਾਰ ਨਾਲ ਜੁੜਿਆ ਹੈ ਤਾਂ ਉਹ ਬਹੁਤ ਸਾਰੀਆਂ ਯਾਦਾਂ ਉਸ ਪਰਿਵਾਰ ਨਾਲ ਵੀ, ਉਹ ਬੱਚਾ, ਧੀ, ਮੁੰਡਾ, ਕੁੜੀ ਜਿੱਥੋਂ ਵੀ ਵਿਆਹੇ ਹੈ ਜੀ, ਉਹ ਸਾਰੇ ਆਪਣੇ ਪਰਿਵਾਰ ਨਾਲ ਇੱਕ ਤਰੀਕੇ ਨਾਲ ਸਾਰੀਆਂ ਡਿਸਕਸ ਕੀਤੀਆਂ ਹੁੰਦੀਆਂ ਨੇ। ਸੋ ਪਰਿਵਾਰ ਵਾਸਤੇ ਕੋਈ ਓਪਰਾ ਨਹੀਂ ਹੋਣਾ ਕਿ ਉਹ ਯੂਨੀਵਰਸਿਟੀ ਚੱਲਿਆ, ਉਹਨਾਂ ਨੂੰ ਬਹੁਤ ਸਾਰੀਆਂ ਬਣ ਗਈਆਂ ਪਹਿਲਾਂ ਹੀ ਪਤਾ ਨੇ, ਚਾਹੇ ਉਹ ਪੜ੍ਹੇ ਹੈ ਚਾਹੇ ਨਾ ਪੜ੍ਹਿਆ। ਜੇ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਜੀਅ ਇੱਥੇ ਪੜ੍ਹਿਆ ਤਾਂ ਉਹਨਾਂ ਨੂੰ ਸਾਰੀਆਂ ਰੋਹ ਰੀਤਾਂ, ਔਰ ਇੱਥੇ ਦਾ ਜਿਹੜਾ ਸਨਮਾਨ ਹੈ ਜਿਹੜਾ ਇਸ ਯੂਨੀਵਰਸਿਟੀ ਦਾ, ਸਭ ਨੂੰ ਪਤਾ ਹੁੰਦਾ। ਔਰ ਪੰਜਾਬੀ ਯੂਨੀਵਰਸਿਟੀ ਤਾਂ ਫਿਰ ਕਲਚਰਲ ਐਕਟੀਵਿਟੀ 'ਚ ਫਿਰ ਪੂਰੀਆਂ ਮੱਲਾਂ ਮਾਰਨ ਵਾਲੀ ਯੂਨੀਵਰਸਿਟੀ ਹੈ
ਕਿਉਂਕਿ ਦੁਨੀਆ ਭਰ ਦੇ ਵਿੱਚ ਇਸ ਪ੍ਰੋਗਰਾਮ ਨੂੰ ਦੇਖਿਆ ਜਾ ਰਿਹਾ ਹੈ ਕਿ ਉਹ ਪੰਜਾਬੀਆਂ ਦਾ ਬੜਾ ਮਕਬੂਲ ਟੈਲੀਵਿਜ਼ਨ ਹੈ।
ਜੀ।
ਇਹਦੇ ਵਿੱਚ ਥੋੜ੍ਹਾ ਜਿਹਾ ਬਹੁਤੇ ਲੋਕ ਜਾਣਨਾ ਚਾਹੁੰਦੇ ਨੇ ਕਿ ਪੰਜਾਬੀ ਯੂਨੀਵਰਸਿਟੀ ਦਾ ਇਤਿਹਾਸ ਕੀ ਹੈ, ਕਦੋਂ ਕੁ ਯੂਨੀਵਰਸਿਟੀ ਹੋਂਦ ਦੇ ਵਿੱਚ ਆਈ। ਇੰਨਾ ਕੁ ਤਾਂ ਬਹੁਤਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਭਾਸ਼ਾ ਦੇ ਆਧਾਰ ਦੇ ਉੱਤੇ ਭਾਰਤ ਦੇ ਵਿੱਚ ਹੀ ਨਹੀਂ ਬਲਕਿ ਏਸ਼ੀਆ ਦੇ ਵਿੱਚ ਪਹਿਲੀ ਯੂਨੀਵਰਸਿਟੀ ਸੀ ਜਿਹੜੀ ਭਾਸ਼ਾ ਦੇ ਆਧਾਰ ਤੇ ਬਣੀ।
ਜੀ ਜੀ।
ਇਸ ਤੋਂ ਪਹਿਲਾਂ ਵੀ ਦੂਸਰੀ ਯੂਨੀਵਰਸਿਟੀ ਹੈ। ਥੋੜ੍ਹਾ ਜਿਹਾ ਇਹਦੇ ਇਤਿਹਾਸ ਬਾਰੇ ਜ਼ਰੂਰ ਜ਼ਿਕਰ ਕਰੋ
ਸਿੰਘ ਸਾਹਿਬ, ਗੱਲ ਇਹ ਹੈ ਕਿ ਸਾਨੂੰ ਇਸ ਗੱਲ ਦਾ ਪ੍ਰਾਊਡ ਹੈ ਕਿ ਅਕਸਰ ਜਦੋਂ ਵੀ ਆਪਾਂ ਪੋਲੀਟੀਕਲ ਡਿਬੇਟਸ ਹੁੰਦੀਆਂ ਨੇ ਜੀ, ਤਾਂ ਉਹਦੇ ਵਿੱਚ ਆਪਾਂ ਬਹੁਤ ਸਾਰੀਆਂ ਗੱਲਾਂ ਕਰਦੇ ਹਾਂ ਕਿ ਸਾਡੀ ਲੀਡਰਸ਼ਿਪ ਸਾਨੂੰ ਮਜ਼ਬੂਤ ਨਹੀਂ ਮਿਲੀ, ਪਰ ਸਾਰੀਆਂ ਨੂੰ ਆਪਾਂ ਇੱਕੋ ਬੰਨੇ ਨਹੀਂ ਬੰਨ੍ਹ ਸਕਦੇ। ਕੁਝ ਲੀਡਰ ਦੂਰ ਅੰਦੇਸ਼ੀ ਰੱਖਦੇ ਸੀ।
ਜੀ।
ਉੱਨੀ ਸੌ ਇਕਾਹਠ ਦੇ ਵਿੱਚ ਇਸ ਯੂਨੀਵਰਸਿਟੀ ਦਾ ਆਉਣਾ ਔਰ ਪੰਜਾਬੀ ਭਾਸ਼ਾ ਦੇ ਲਿੰਗੁਇਸਟਿਕ ਦੇ ਆਧਾਰ ਤੇ ਇਸ ਯੂਨੀਵਰਸਿਟੀ ਦਾ ਬਣਨਾ ਸਾਡੇ ਵਾਸਤੇ ਬੜੀ ਪ੍ਰਾਊਡ ਦੀ ਗੱਲ ਹੈ। ਉਸ ਤੋਂ ਮਗਰੋਂ ਲਗਾਤਾਰ ਇਸ ਯੂਨੀਵਰਸਿਟੀ ਨੇ ਵੱਖ-ਵੱਖ ਖੇਤਰਾਂ ਦੇ ਵਿੱਚ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਕੱਲਾ ਅਕਾਦਮਿਕ ਖੇਤਰਾਂ 'ਚ ਨਹੀਂ, ਇਹਨਾਂ ਨੇ ਬਹੁਤ ਵੱਡੀਆਂ ਸ਼ਖਸੀਅਤਾਂ ਇਸ ਯੂਨੀਵਰਸਿਟੀ ਨੇ ਭਾਰਤ ਨੂੰ ਜਾਂ ਦੁਨੀਆ ਨੂੰ ਦਿੱਤੀਆਂ ਨੇ ਜੀ। ਇਸ ਦੇ ਵਿੱਚ ਜੇ ਰਾਜਨੀਤਿਕ ਤੌਰ ਤੇ ਕਹਾਂ ਤਾਂ ਬਹੁਤ ਲੰਬੀ ਲਿਸਟ ਇਹਦੇ ਵਿੱਚ ਆ ਜਾਂਦੀ ਹੈ, ਕਲਚਰਲ ਐਕਟੀਵਿਟੀਜ਼ ਦੇ ਕਹਾਂ, ਬਿਊਰੋਕ੍ਰੇਸੀ ਦੇ ਵਿੱਚ ਕਹਾਂ। ਕਹਿਣ ਦਾ ਭਾਵ ਜੀ, ਦੁਨੀਆ ਭਰ ਦੇ ਵਿੱਚ ਇਸ ਯੂਨੀਵਰਸਿਟੀ ਚੋਂ ਪੜ੍ਹ ਕੇ ਗਏ ਹੋਏ ਵਿਦਿਆਰਥੀ ਵੱਡੀਆਂ ਵੱਡੀਆਂ ਉੱਚੀਆਂ ਸ਼ਖਸੀਅਤਾਂ ਔਰ ਚੰਗੀਆਂ ਪੋਸਟਾਂ ਤੇ ਜਾ ਕੇ ਬੈਠ ਗਏ ਆ ਜੀ। ਸਮੇਂ ਨੇ ਕਰਵਟ ਲਈ, ਉਹਨਾਂ ਦਾ ਇਨਫਰਾਸਟ੍ਰਕਚਰ ਵੀ ਡਿਵੈਲਪ ਹੁੰਦਾ ਗਿਆ। ਉਹਨਾਂ ਦੇ ਕੈਂਪਸ, ਜਿਵੇਂ ਪਹਿਲਾਂ ਯੂਨੀਵਰਸਿਟੀ ਦਾ ਇੱਕ ਕੈਂਪਸ ਹੁੰਦਾ ਸੀ, ਫਿਰ ਉਹਨਾਂ ਦੀ ਅੱਗੇ ਬ੍ਰਾਂਚਿਸ ਵੀ ਵੱਖ-ਵੱਖ ਥਾਂ ਤੇ ਸਿੰਘ ਸਾਹਿਬ ਜਾ ਕੇ ਖੁੱਲ੍ਹੀਆਂ ਨੇ। ਹੁਣ ਤਾਂ ਜੇਕਰ ਤੁਸੀਂ ਦੇਖੋ ਤਾਂ ਯੂਨੀਵਰਸਿਟੀ ਦਾ ਮੁਹਾਂਦਰਾ ਸਮੇਂ ਦੇ ਹਿਸਾਬ ਨਾਲ, ਜਿਸ ਤਰੀਕੇ ਨਾਲ ਸਮੇਂ ਦੀ ਮੰਗ ਸੀ, ਉਹ ਸਾਰਾ ਬਦਲ ਗਿਆ ਤੇ ਮੌਜੂਦਾ ਟੈਕਨੋਲੋਜੀ, ਜਿਹੜੀ ਲੇਟੈਸਟ ਟੈਕਨੋਲੋਜੀ ਦੇ ਨਾਲ ਜਿਹੜੇ ਸਬਜੈਕਟ ਨੇ ਜੀ, ਉਹ ਸਾਡੀ ਯੂਨੀਵਰਸਿਟੀ ਦੇ ਵਿੱਚ ਪੜ੍ਹਾਏ ਜਾਂਦੇ ਆ। ਰਿਸਰਚਾਂ ਹੁੰਦੀਆਂ ਨੇ ਵੱਡੇ ਲੈਵਲ ਤੇ, ਸਾਡੇ ਖੋਜ ਵਿਦਿਆਰਥੀ ਔਰ ਸਾਡੇ ਵਿਗਿਆਨੀ ਉੱਥੇ ਲਗਾਤਾਰ ਇਹਨਾਂ ਤੇ ਰਿਸਰਚਾਂ ਕਰ ਰਹੇ ਆ। ਇਸ ਕਰਕੇ ਮੈਂ ਤਾਂ ਹੀ ਤੁਹਾਨੂੰ ਕਿਹਾ ਸੀ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੜ੍ਹਿਆ ਹੋਇਆ ਵਿਅਕਤੀ ਦੁਨੀਆ ਭਰ ਦੇ ਵਿੱਚ ਜਿਹੜੇ ਵੀ ਕੋਨੇ 'ਚ ਬੈਠਾ ਹੋਵੇ, ਉਹ ਪ੍ਰਾਊਡ ਫੀਲ ਕਰਦਾ ਹੈ, ਆਪਣੇ ਆਪ ਨੂੰ ਦੱਸਣ ਵਿੱਚ ਖੁਸ਼ੀ ਮਹਿਸੂਸ ਕਰਦਾ ਕਿ ਮੈਂ ਪੰਜਾਬੀ ਯੂਨੀਵਰਸਿਟੀ ਤੋਂ ਪੜ੍ਹਿਆ ਹੋਇਆ ਵਿਦਿਆਰਥੀ।
ਜੀ। ਭਾਵੇਂ ਦਿਨ ਥੋੜ੍ਹੇ ਰਹਿ ਗਏ ਨੇ, ਵਿੱਚ ਤਿੰਨ ਦਿਨ ਹੀ ਨੇ, ਅੱਜ ਮੰਗਲਵਾਰ ਆ, ਕੱਲ੍ਹ ਬੁੱਧ ਆ ਤੇ ਵੀਰਵਾਰ, ਸ਼ੁੱਕਰਵਾਰ ਨੂੰ ਪ੍ਰੋਗਰਾਮ ਹੈ, ਯਾਨੀ ਕਿ ਸਿਰਫ ਚੌਥੇ ਦਿਨ ਪ੍ਰੋਗਰਾਮ ਹੈ।
ਜੀ ਜੀ ਜੀ।
ਉਹਦੇ ਵਿੱਚ ਹੁਣ ਲਾਗੇ ਵਿਕਟੋਰੀਆ ਵੀ ਬੈਠੇ ਆ, ਸਾਡੇ ਕੋਲ ਬਹੁਤੇ ਕੈਲਗਰੀ ਲਾਗੇ ਦੇ ਸੂਬਿਆਂ ਦੇ ਵਿੱਚ ਵੀ ਲੋਕ ਬੈਠੇ ਆ, ਅਮਰੀਕਾ ਦੇ ਵਿੱਚ ਵੀ ਵੱਡੀ ਤਾਦਾਦ ਦੇ ਵਿੱਚ ਸਿਆਟਲ ਦੇ ਲਾਗੇ ਲੋਕ ਬੈਠੇ ਆ। ਸੋ ਉਹਨਾਂ ਨੂੰ ਵੀ ਖੁੱਲ੍ਹਾ ਸੱਦਾ ਹੈ, ਉਹ ਵੀ ਆ ਸਕਦੇ ਆ ਥਿੰਦ ਸਾਹਿਬ?
ਬਿਲਕੁਲ ਖੁੱਲ੍ਹਾ ਸੱਦਾ ਜੀ। ਪਿਛਲੀ ਵਾਰ ਸਾਡੇ ਕੋਲ ਕੈਲਗਰੀ ਤੋਂ ਬਹੁਤ ਆਏ ਸੀਗੇ ਤੇ ਐਤਕੀ ਵੀ ਮੈਨੂੰ ਟੋਰਾਂਟੋ ਤੋਂ ਕਈ ਬੰਦਿਆਂ ਦੇ ਫੋਨ ਆਏ, ਪਰ ਠੀਕ ਆ, ਉਹ ਥੋੜ੍ਹਾ ਜ਼ਿਆਦਾ ਦੂਰ ਪੈਂਦਾ ਸੀ, ਪਰ ਉਹਨਾਂ ਨੇ ਫੋਨ ਕਰਕੇ ਆਪਦੀ ਸ਼ਮੂਲੀਅਤ ਪਹਿਲਾਂ ਹੀ ਕਿਹਾ ਵੀ ਅਸੀਂ ਤੁਹਾਡੇ ਨਾਲ ਆ ਤੇ ਮੋਸਟ welcome ਹੈ।
ਹੂੰ ਹੂੰ
ਜੇ ਕੋਈ ਸਿਐਟਲ ਬੈਠਾ ਹੈ, ਵਿਕਟੋਰੀਆ ਬੈਠਾ ਹੈ, ਈਵਨ ਮੈਂ ਤਾਂ ਇਹ ਵੀ ਕਹੂੰਗਾ ਵੀ ਜੇ ਕੋਈ ਪਹਿਲੀ ਵਾਰ ਇੱਥੇ ਇਸ ਗੈਟ ਟੂਗੇਦਰ ਫੰਕਸ਼ਨ 'ਚ ਆ ਰਿਹਾ, ਸਾਨੂੰ ਪਲੀਜ਼ ਸੰਪਰਕ ਕਰਿਆ, ਉਹਦਾ ਨਾਮ ਦੱਸਿਆ, ਆਪਾਂ ਸਟੇਜ ਤੇ ਉਹਨਾਂ ਨੂੰ ਉਹਨਾਂ ਦਾ ਨਾਮ ਲਵਾਂਗੇ, ਉਹਨਾਂ ਨੂੰ ਹਾਂ ਰੈਕੋਗਨਾਈਜ਼ ਕਰਾਵਾਂਗੇ ਵੀ ਇਹ ਬੰਦੇ ਪਹਿਲੀ ਵਾਰ ਸਾਡੇ ਨਾਲ ਜੁੜੇ ਨੇ, ਤਾਂ ਕਿ ਉਹਨਾਂ ਨੂੰ ਐ ਪਰਿਵਾਰਕ ਮਾਹੌਲ ਲੱਗੇ ਤੇ ਅੱਗੇ ਤੋਂ ਸਾਡੇ ਨਾਲ ਹਰ ਫੰਕਸ਼ਨ 'ਚ ਆਉਣ।
ਰੈਕੋਗਨਾਈਜ਼। ਇਹਦੇ ਵਿੱਚ ਤੁਹਾਡੇ ਕੋਲ ਆਮ ਕਰਕੇ ਜਦੋਂ ਵੀ ਕੋਈ ਵੀਸੀ ਭਾਵੇਂ ਰਿਟਾਇਰ ਹੈ, ਭਾਵੇਂ ਮੌਜੂਦਾ ਹੈ, ਜਾਂ ਉੱਥੇ ਦੇ ਹੈੱਡ ਆਫ the department ਨੇ ਜਿਹੜੇ ਆਉਂਦੇ ਰਹਿੰਦੇ ਹਮੇਸ਼ਾ, ਕਦੇ ਉਹਨਾਂ ਦਾ ਜ਼ਿਕਰ ਹੁੰਦਾ ਹੈ ਕਿ ਪੰਜਾਬੀ ਮਾਂ ਬੋਲੀ ਤੇ ਬਣੀ ਹੋਈ ਇਹ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਨੂੰ ਕਿੰਨਾ ਪ੍ਰਮੋਟ ਕੀਤਾ ਜਾ ਰਿਹਾ? ਇਹਦੇ ਬਾਰੇ ਗੱਲਬਾਤ ਹੁੰਦੀ ਰਹਿੰਦੀ ਹੈ ਤਕਰੀਬਨ?
ਇਹਦੇ 'ਚ ਇਹਦੇ 'ਚ ਇਹ ਬੜਾ ਰੋਚਕ ਸਬਜੈਕਟ ਹੈ ਸਿੰਘ ਸਾਹਿਬ, ਕਿਉਂਕਿ ਯੂਨੀਵਰਸਿਟੀ ਭਾਸ਼ਾ ਦੇ ਆਧਾਰ ਤੇ ਹੈ ਔਰ ਭਾਸ਼ਾ ਦੇ ਆਧਾਰ ਤੇ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਕਈ ਵਾਰੀ ਵੱਡੇ ਸੰਘਰਸ਼ ਵੀ ਹੋਇਆ ਵੀ ਇਹਨਾਂ ਦੇ ਮਾਂ ਬੋਲੀ ਨੂੰ ਵਿਸਾਰਿਆ ਜਾ ਰਿਹਾ ਹੈ।
ਬਿਲਕੁਲ। ਜੀ
ਸੋ ਇਸ ਮੁਤੱਲਕ ਲਗਾਤਾਰ ਜਦੋਂ ਵੀ ਕੋਈ ਵਿਦਵਾਨ ਜਾਂ ਸਾਡੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਇੱਥੇ ਆਉਂਦੇ ਆ, ਪਿਛਲੇ ਦਿਨਾਂ 'ਚ ਵੀ ਵਾਈਸ ਚਾਂਸਲਰ ਸਾਹਿਬ ਇੱਥੇ ਵਿਜ਼ਿਟ ਕਰਕੇ ਗਏ ਆ, ਉਹਨਾਂ ਨਾਲ ਵੀ ਪੂਰਨ ਰੂਪ ਵਿੱਚ ਬੈਠ ਕੇ ਇਹਨਾਂ ਗੱਲਾਂ ਦੀ ਚਰਚਾ, ਜਿਹੜੇ ਯੂਨੀਵਰਸਿਟੀ ਦੇ ਨਾਲ ਇੰਤਹਾ ਪਿਆਰ ਕਰਦੇ ਆ ਔਰ ਇਸ ਰੀਤ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਆ, ਲਗਾਤਾਰ ਗੱਲਾਂ ਹੁੰਦੀਆਂ ਨੇ। ਇਸ ਕਰਕੇ ਸਾਡਾ ਮਕਸਦ ਇਹ ਵੀ ਹੁੰਦਾ ਕਿ ਜਦੋਂ ਯੂਨੀਵਰਸਿਟੀ ਦਾ ਇਸ ਤਰ੍ਹਾਂ ਦਾ ਫੰਕਸ਼ਨ ਹੋਵੇ ਤਾਂ ਉਸ ਦੇ ਵਿੱਚ ਕੁਛ ਨਾ ਕੁਛ ਇਸ ਤਰ੍ਹਾਂ ਦੇ ਵੀ ਕੋਈ ਇਸ਼ੂ ਲਿਆਂਦੇ ਜਾਣ ਜਿਨ੍ਹਾਂ ਤੇ ਡਿਸਕਸ਼ਨ ਕੀਤੀ ਜਾ ਸਕੇ, ਤਾਂ ਜੋ ਇੱਕ ਮੈਸੇਜ ਜ਼ਰੂਰ ਜਾਵੇ ਕਿ ਯੂਨੀਵਰਸਿਟੀ ਵਾਲੇ ਜਿੱਥੇ ਬੈਠੇ ਆ ਉਹ ਇਕੱਲੇ ਕਲਚਰਲ ਐਕਟੀਵਿਟੀ ਪ੍ਰਤੀ ਚਿੰਤਤ ਨਹੀਂ ਹਨ, ਉਹ ਸਾਡੀ ਭਾਸ਼ਾ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਸਾਡੇ ਅਕਾਦਮਿਕ ਪੱਖ ਨਾਲ ਜੁੜੇ ਹੋਏ ਆ ਉਹਨਾਂ ਤੇ ਵੀ ਵਿਚਾਰਾਂ ਤੇ ਗੋਸ਼ਟੀਆਂ ਕਰਨ।
ਜੀ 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 ਬਿਲਕੁਲ ਬਿਲਕੁਲ।
ਸੋ ਇਹ ਵੀ ਪੋਸੀਬਿਲਿਟੀ ਹੁੰਦੀ ਹੈ ਵੀ ਇਹਨਾਂ ਸਾਰੀਆਂ ਚੀਜ਼ਾਂ ਤੇ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਫੈਸਲਾ ਲਿਆ ਜਾਵੇ।
ਮੈਨੂੰ ਯਾਦ ਹੈ ਜੀ, ਪਿਛਲੇ ਫੰਕਸ਼ਨ ਦੇ ਵਿੱਚ ਰਾਜ ਭਾਸ਼ਾ ਐਕਟ ਬਣਾਉਣ ਵਾਲੇ, ਤਿਆਰ ਕਰਨ ਵਾਲੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਸਨ ਗਿਆਨੀ ਲਾਲ ਸਿੰਘ, ਉਹਨਾਂ ਦੀ ਬੇਟੀ ਆਈ ਸੀ, ਯਾਦ ਹੋਏ?
ਜੀ
ਲਾਸਟ ਟੂ ਲਾਸਟ ਈਅਰ ਆਏ ਸੀ,
ਲਾਸਟ
ਹਾਂਜੀ, ਉਹ ਜਦੋਂ ਆਏ ਸੀ ਨਾ ਤੇ ਬੜਾ ਵਧੀਆ ਲੱਗਾ ਜਦੋਂ ਉਹਨਾਂ ਨੇ ਆਪਣੇ ਪਿਤਾ ਜੀ ਦੀਆਂ ਯਾਦਾਂ ਸਾਂਝੀਆਂ ਕੀਤੀਆਂ ਕਿ ਲਛਮਣ ਸਿੰਘ ਗਿੱਲ ਕੋਲ ਕਿਵੇਂ ਮੇਰੇ ਪਿਤਾ ਜੀ ਵਧਾਈ ਦੇਣ ਗਏ ਤੇ ਉਹਨਾਂ ਨੇ ਕੰਮ ਪੁੱਛਿਆ, ਉਹ ਕਹਿੰਦੇ ਮੈਨੂੰ ਤਾਂ ਇਹੀ ਕੰਮ ਹੈ ਕਿ ਆਹ ਐਕਟ ਬਣਾ ਦਿਓ ਤਾਂ ਜੋ ਪੰਜਾਬ ਦੇ ਵਿੱਚ ਪੰਜਾਬ ਬਣਿਆ ਹੀ ਸੂਬਾ ਭਾਸ਼ਾ ਦੇ ਆਧਾਰ ਤੇ ਅਤੇ ਨਾਲ ਯੂਨੀਵਰਸਿਟੀ ਵੀ ਭਾਸ਼ਾ ਦੇ ਆਧਾਰ ਤੇ ਹੈ, ਵੀ ਘੱਟੋ ਘੱਟ ਪੰਜਾਬੀ ਨੂੰ ਆਪਾਂ ਵੱਧ ਤੋਂ ਵੱਧ ਪ੍ਰਮੋਟ ਕਰ ਸਕੀਏ।
ਲਾਸਟ ਟੂ ਲਾਸਟ ਈਅਰ ਆਏ।
ਸੋ ਐਤਕੀ ਵੀ ਇਸੇ ਤਰ੍ਹਾਂ ਖਾਸ ਮਹਿਮਾਨ ਜਿਹੜੇ ਬਾਹਰੋਂ ਨੇ, ਉਹ ਅਜੇ ਗੁਪਤ ਰੱਖਣੇ ਆ ਕਿ ਉੱਥੇ ਹੀ ਆ ਕੇ ਦੱਸੋਗੇ ਜੀ?
ਨਹੀਂ, ਉਹ ਹਜੇ ਗੁਪਤ ਹੀ ਨੇ, ਉਹ ਗੁਪਤ ਹੀ ਨੇ, ਪਰ ਇੱਦਾਂ ਸੀਗਾ ਵੀ ਥੋੜ੍ਹਾ ਚ ਥੋੜ੍ਹੇ ਕੁ ਮਹੀਨਾ ਕੁ ਪਹਿਲਾਂ ਆ ਕੇ ਚਲੇ ਗਏ। ਵੈਸੇ ਅਸੀਂ ਅਪ੍ਰੈਲ 'ਚ ਕਰਦੇ ਹੁੰਦੇ ਹਾਂ, ਡਾਕਟਰ ਅਰਵਿੰਦ ਐਕਸ ਵੀਸੀ ਆਏ ਸੀਗੇ, ਪਰ ਸਾਡੀ ਉਹਨਾਂ ਨੂੰ ਵੈਸੇ ਗੈਟ ਟੂਗੇਦਰ ਹੋ ਗਈ ਸੀਗੀ।
ਹਾਂਜੀ, ਜੀ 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 ਹਾਂਜੀ ਹਾਂਜੀ
ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ, ਪਿਛਲੀ ਵਾਰ ਵੀ ਉਹਨਾਂ ਨੇ ਆਪਦਾ ਵੀਡੀਓ ਮੈਸੇਜ ਭੇਜਿਆ ਸੀਗਾ, ਪਰ ਐਤਕੀ ਉਹ ਥੋੜ੍ਹਾ ਉਹਨਾਂ ਨੂੰ ਉਹਨਾਂ ਦੇ ਰੁਝੇਵੇਂ ਸੀ, ਜਲਦੀ ਜਾਣਾ ਪੈ ਗਿਆ, ਨਹੀਂ ਉਹਨਾਂ ਨੂੰ ਕਿਹਾ ਸੀ ਵੀ ਗੈਦਰ ਵਾਸਤੇ ਰੁਕੋ।
ਵੀ ਜ਼ਰੂਰ। ਆ ਇਹਦੇ ਵਾਸਤੇ ਆਉਣਾ ਉੱਥੇ ਹੀ ਆ ਕੇ ਜਿਹੜਾ ਤਾਜ ਕਨਵੈਨਸ਼ਨ ਹੈ ਇੱਕ ਸੌ ਬੱਤੀ ਤੇ ਪਚਾਸੀ ਦੇ ਉੱਤੇ, ਉੱਥੇ ਆ ਕੇ ਟਿਕਟਾਂ ਲੈਣੀ ਜਾਂ ਤੁਹਾਡੇ ਨਾਲ ਗੱਲਬਾਤ ਕਰ ਸਕਦੇ ਆ, ਕਿਵੇਂ ਕਰਨਾ? ਕੋਈ ਨੰਬਰ ਦਿਓ ਥੋੜ੍ਹਾ ਜਿਹਾ।
ਹਾਂ, ਨੰਬਰ ਨੰਬਰ ਮੈਂ ਦੇ ਦਿੰਦਾ, ਤੇ ਇਹਦੇ 'ਚ ਤੁਸੀਂ ਉੱਥੋਂ ਉੱਥੇ ਵੈਸੇ ਡੋਰ ਤੋਂ ਵੀ ਟਿਕਟਸ ਮਿਲਣਗੀਆਂ, ਪਰ ਤੁਸੀਂ ਕੋਈ ਵੀ ਪਾਰਟੀ ਸੰਬੰਧੀ ਜਾਣਕਾਰੀ ਲੈਣੀ ਹੈ, ਮੈਂ ਤੁਹਾਨੂੰ ਨੰਬਰ ਦੇ ਦਿੰਦਾ, ਮਨਦੀਪ ਧਾਲੀਵਾਲ, ਛੇ ਸੌ ਚਾਰ ਸੱਤ ਸੌ ਪੈਂਹਠ ਗਿਆਰਾਂ ਗਿਆਰਾਂ।
ਹਾਂਜੀ, ਮਨਦੀਪ ਧਾਲੀਵਾਲ ਉਹਨਾਂ ਦਾ ਤੇ kuldeep singh ਦਾ ਨੰਬਰ ਮੈਂ ਦੇਣਾ, ਮੇਰੇ ਵਾਲਾ ਨਹੀਂ, kuldeep singh
ਕੁਲਦੀਪ ਕੁਲਦੀਪ ਸਿੱਧੂ, ਹਾਂਜੀ, ਕੁਲਦੀਪ ਸਿੱਧੂ ਉਹਨਾਂ ਦਾ ਦਿਓ।
ਕੁਲਦੀਪ ਸਿੱਧੂ ਸਾਹਿਬ, ਹਾਂਜੀ।
ਕੁਲਦੀਪ ਸਿੱਧੂ, ਕੁਲਦੀਪ ਸਿੰਘ ਸਿੱਧੂ ਦਾ ਨੰਬਰ ਹੈ ਜੀ ਸੱਤ ਸੱਤ ਅੱਠ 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 ਛੇ ਚਾਰ ਪੰਜ ਜ਼ੀਰੋ ਜ਼ੀਰੋ।
ਇਹ ਮੈਂ ਥੋੜਾ ਜਿਹਾ ਕਰੈਕਟ ਕਰ ਦਿਆਂ, ਸੱਤ
ਨਹੀਂ, ਅੱਠ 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 ਪੰਜ
ਹਾਂਜੀ, ਹਾਂ ਹਾਂ, ਇਹ ਓਕੇ, ਅੱਠ ਅੱਠ ਪੰਜ ਹੈ ਜੀ, ਅੱਠ ਸੌ ਪਚਾਸੀ, ਕੋਈ ਨਹੀਂ, ਅੱਠ ਸੌ ਪਚਾਸੀ ਅਠਤਾਲੀ।
ਸੱਤ ਅੱਠ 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 ਪੰਜ ਚਾਰ ਪੰਜ ਜ਼ੀਰੋ ਜ਼ੀਰੋ। ਹਾਂਜੀ, ਅੱਠ ਅੱਠ ਪੰਜ, ਸਰਦਾਰ kuldeep singh ਸਿੱਧੂ। ਹਾਂਜੀ, ਤੁਸੀਂ ਕਿਤੇ ਆਪਦਾ ਤਾਂ ਨਹੀਂ ਯਾਦ ਰੱਖ ਲਿਆ?
ਨਹੀਂ ਜੀ ਨਹੀਂ, ਮੇਰਾ ਤਾਂ ਮੈਨੂੰ ਆਪਣਾ ਭੁੱਲ ਹੀ ਜਾਂਦਾ ਕਈ ਵਾਰੀ।
ਤੇ ਬਾਈ ਵਿੱਕੀ ਬਾਈ ਜੀ ਦਾ, ਇਹਨਾਂ ਦਾ ਨੰਬਰ ਛੇ ਸੌ ਚਾਰ ਸੱਤ ਸੌ ਛਿਆਸੀ ਪੰਦਰਾਂ ਬਾਰਾਂ,
ਵਿੱਕੀ ਦਾ ਵੀ ਨਾ। ਹਾਂਜੀ
ਪੰਦਰਾਂ।
ਛੇ ਜ਼ੀਰੋ ਚਾਰ ਸੱਤ ਅੱਠ ਛੇ ਇੱਕ ਪੰਜ ਇੱਕ ਦੋ, ਇਹਨਾਂ ਨੂੰ ਕੰਟੈਕਟ ਕੀਤਾ ਜਾ ਸਕਦਾ ਹੈ। ਨਿੱਕਾ ਮਨਦੀਪ ਨਿੱਕਾ ਧਾਲੀਵਾਲ ਸਾਹਿਬ, ਜਿਹੜੇ ਕਿ ਸਾਡੇ ਫਾਊਂਡਰ ਮੈਂਬਰ ਨੇ, ਜਿਨ੍ਹਾਂ ਨੇ ਸ਼ੁਰੂ ਤੋਂ ਬੜਾ ਇਨੀਸ਼ੀਏਟਿਵ ਲਿਆ, ਔਰ ਬਾਈ ਵਿੱਕੀ, ਕੁਲਦੀਪ, ਤਿੰਨਾਂ ਦੇ ਕੋਲੋਂ ਤੁਸੀਂ ਟਿਕਟਾਂ ਵਾਸਤੇ ਕੋਈ ਵੀ ਬੰਦਾ ਕੰਟੈਕਟ ਕਰ ਸਕਦਾ।
ਜੀ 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 ਜੀ
ਅਦਰਵਾਈਜ਼ ਆਪਾਂ ਸਾਰੇ ਹੈਗੇ ਆ, ਤੁਸੀਂ ਹੈਗੇ ਹੋ, ਅਸੀਂ ਜੀ।
ਹਾਂਜੀ। ਇਹ ਪ੍ਰੋਗਰਾਮ ਤਕਰੀਬਨ ਕਿੰਨੇ ਕੁ ਵਜੇ ਤੱਕ ਚੱਲੇਗਾ? ਛੇ ਵਜੇ ਆਰੰਭ ਹੋਣਾ, ਛੇ ਵਜੇ ਦਰਵਾਜ਼ੇ ਖੁੱਲ੍ਹ ਜਾਣੇ ਆ।
ਹਾਂਜੀ, ਛੇ ਵਜੇ ਦਰਵਾਜ਼ੇ ਖੁੱਲ ਜਾਣੇ ਨੇ ਬਸ।
ਓਕੇ।
ਉਹ ਫਿਰ ਉਹ ਤਾਂ ਪੰਜਾਬੀ
ਹੂੰ ਇਹ ਤਾਂ ਫਿਰ ਜਦੋਂ ਪੰਜਾਬੀ ਇਕੱਠੇ ਹੋ ਲਏ,
ਪਟਿਆਲਾ ਸ਼ਾਹੀ ਪਕਵਾਨ ਵੀ,
ਪਟਿਆਲੇ ਜਦੋਂ ਇਕੱਠੇ ਹੋਣਗੇ ਫਿਰ ਇਹ ਤਾਂ ਇਹਦਾ ਕੋਈ ਹੱਦ ਨਹੀਂ ਹੈ।
ਇਹ ਇਹ ਸੱਤਰ ਬਹੱਤਰ ਘੰਟੇ ਚੱਲੂ।
ਵਾਹ ਜੀ ਵਾਹ। ਤੇ ਪਟਿਆਲਾ ਸ਼ਾਹੀ ਪਕਵਾਨ ਵੀ ਨਾਲ ਬਿਲ- ਬਿਲਕੁਲ ਐਨ ਪੂਰੇ।
ਬਿਲਕੁਲ ਜੀ, ਸਾਰਾ ਡਿਨਰ ਤੱਕ ਐਵਰੀਥਿੰਗ, ਐਪੇਟਾਈਜ਼ਰ, ਡਿਨਰ, ਸਾਰਾ ਕੁਝ ਫ੍ਰੀ ਹੈ।
ਹਾਂਜੀ
ਵਾਹ ਜੀ ਵਾਹ।
ਹਾਂ,
ਅਹ ਧਾਲੀਵਾਲ ਸਾਹਿਬ, ਇਹਦੇ ਵਿੱਚ ਤੁਹਾਡੇ ਵੱਲੋਂ ਜਿਹੜੇ ਤੁਹਾਡੇ ਨਾਲ ਦੇ ਦੋਸਤ ਮਿੱਤਰ ਨੇ, ਜਿਹੜੇ ਪਹਿਲਾਂ ਤੁਹਾਡੇ ਸਮੇਂ 'ਚ ਪੜ੍ਹੇ ਨੇ, ਬਾਅਦ 'ਚ ਪੜ੍ਹੇ ਨੇ, ਮੀਡੀਆ ਨਾਲ ਤੁਹਾਡੇ ਨਾਲ ਸੰਬੰਧਿਤ ਰਹੇ ਨੇ, ਉਹਨਾਂ ਦੇ ਲਈ ਸੁਨੇਹਾ ਕੀ ਹੈ?
ਜੀ ਜੀ ਜੀ। ਸੁਨੇਹਾ ਇਹੀ ਹੈ ਜੀ ਸਾਰੇ, ਕਿਉਂਕਿ ਮੈਂ ਤੇ ਵਿਕ ਬਾਈ ਜੀ ਅਸੀਂ ਇਕੱਠੇ ਪੜ੍ਹੇ ਹਾਂ, ਔਰ ਨਾਲ ਜਿੰਨੇ ਵੀ ਸਾਥੀ ਪੜ੍ਹੇ ਹੈ, ਜਿਨ੍ਹਾਂ ਤੱਕ ਮੈਸੇਜ ਇਸ ਮਾਧਿਅਮ ਨੂੰ ਅਸੀਂ ਤੁਹਾਨੂੰ ਧੰਨਵਾਦੀ ਹਾਂ ਤੁਹਾਡੇ ਕਿ ਤੁਸੀਂ ਪ੍ਰੋਵਾਈਡ ਕਰ ਰਹੇ ਹੋ, ਇਸ ਮਾਧਿਅਮ ਰਾਹੀਂ ਦੂਰ ਤੱਕ ਮੈਸੇਜ ਆਉਂਦਾ।
ਜੀ।
ਔਰ ਜਿੰਨੇ ਵੀ ਜਿੱਥੇ ਵੀ ਪੜ੍ਹੇ ਹੈ, ਆਪਣੇ ਪਰਿਵਾਰਾਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ, ਆਪਣੇ ਸਾਥੀਆਂ ਦੇ ਨਾਲ, ਵੈਸੇ ਤਾਂ ਹਰ ਸਾਲ ਇਸ ਦੀ ਗਿਣਤੀ ਵੱਧਦੀ ਹੋ ਜਾ ਰਹੀ ਹੈ, ਤੇ ਅਸੀਂ ਚਾਹੁੰਦੇ ਹਾਂ ਕਿ ਹੋਰ ਵੱਡਾ ਕਾਫਲਾ ਹੋਵੇ।
ਜੀ ਜੀ
ਪੰਜਾਬੀ ਯੂਨੀਵਰਸਿਟੀ ਦੇ ਲੋਕ ਦੋਸਤ ਮਿੱਤਰ ਆਪਸ ਵਿੱਚ ਮਿਲਦੇ ਆ, ਮਿਲ ਕੇ ਨੰਬਰ ਐਕਸਚੇਂਜ ਹੁੰਦੇ ਆ, ਉਹਦੇ ਨਾਲ ਸਾਰਾ ਕਲਚਰ ਐਕਸਚੇਂਜ ਵੀ ਹੁੰਦਾ।
ਬਿਲਕੁਲ।
ਇਸ ਗੱਲ ਕਰਕੇ ਸਾਡੀ ਯੂਨੀਵਰਸਿਟੀ ਮਸ਼ਹੂਰ ਵੀ ਹੈ ਤੇ ਸਾਰਿਆਂ ਨੂੰ ਅਸੀਂ ਮੋਸਟ welcome ਵੀ ਕਹਿੰਦੇ ਹਾਂ।
ਤਿੰਨ ਸਾਹਿਬ, ਤੁਹਾਡੇ ਵੱਲੋਂ ਕੀ ਸੁਨੇਹਾ ਤੁਹਾਡੇ ਸੰਗੀ ਸਾਥੀਆਂ ਨੂੰ, ਜਿਹੜੇ ਹੁਣ ਤੁਸੀਂ ਤਾਂ ਹੁਣ ਬਾਅਦ ਚ ਮੈਨੂੰ ਪਤਾ ਲੱਗਾ ਕਿ ਮਲਵਈ ਗਿੱਧਾ ਵੀ ਪਾਉਣਾ ਹੈ, ਤੇ ਭੰਗੜਾ ਤਾਂ ਕਿਸੇ ਵੇਲੇ ਅਸੀਂ ਵੀ ਪਾਉਂਦੇ ਰਹੇ ਹਾਂ। ਹੁਣ ਜਵਾਨੀ ਦੇ ਵਿੱਚ ਥੋੜ੍ਹਾ ਜਿਹਾ, ਐਸ ਜਵਾਨੀ ਉਮਰੇ ਥੋੜ੍ਹਾ ਜਿਹਾ ਔਖਾ ਜਿਹਾ ਲੱਗਦਾ, ਪਰ ਫਿਰ ਵੀ ਯਤਨ ਕਰਾਂਗੇ ਥੋੜ੍ਹਾ ਬਹੁਤ।
ਬਿਲਕੁਲ, ਤੁਸੀਂ ਨਾ
ਤੇ ਉਹਦੇ ਵਾਸਤੇ ਕਿੱਡੀ ਵੱਡੀ ਟੀਮ ਤਿਆਰ ਕੀਤੀ ਹੈ ਜੀ?
ਨਹੀਂ, ਟੀਮ ਤਾਂ ਉੱਥੇ ਹੀ ਪਤਾ ਚੱਲੂ ਕਿੱਡੀ ਤਿਆਰ ਕੀਤੀ ਹੈ।
ਸਾਰਾ ਕੁਝ ਗੁਪਤ ਰੱਖਿਆ ਤੁਸੀਂ।
ਮੈਂ ਸਾਰਾ ਕੁਝ ਗੁਪਤ ਹੈ ਇਹਦੇ 'ਚ। ਮੇਰਾ ਬਸ ਸੁਨੇਹਾ ਇਹੀ ਹੈ ਜੀ, ਦੇਖੋ ਸਾਰੇ ਉੱਥੇ ਪਹੁੰਚੋ, ਇਸ ਫੰਕਸ਼ਨ ਨੂੰ ਆਪਾਂ ਕਾਮਯਾਬ ਕਰੀਏ।
ਹਾਂਜੀ ਜੀ
ਇੱਕ ਜਿਹੜਾ ਮੇਨ ਮੈਸੇਜ ਇਹ ਹੈ ਵੀ ਇਹ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜੇ ਜਿਵੇਂ ਸਾਡੀ ਕਮੇਟੀ ਹੈ, ਮੈਂ ਸਾਰਿਆਂ ਨੂੰ welcome ਕਰਦਾ ਵੀ ਇਕੱਲਾ ਫੰਕਸ਼ਨ ਤੇ ਆਉਣ ਤੱਕ ਸੀਮਿਤ ਨਾ ਰਹਿਣ, ਇਸ ਕਮੇਟੀ ਦੇ ਮੈਂਬਰ ਬਣਨ, ਤਾਂ ਕਿ ਅੱਗੇ ਤੋਂ ਉਹ ਵੀ ਨਾਲ ਰਲ ਕੇ ਇਸ ਫੰਕਸ਼ਨ ਦੇ ਵਿੱਚ ਆਪਦਾ ਸਹਿਯੋਗ ਦੇਣ, ਕਮੇਟੀ ਦੇ ਵਿੱਚ ਜੋ ਕੰਮਕਾਰ ਜਿਵੇਂ ਚੱਲ ਰਿਹਾ ਉਹਨੂੰ ਦੇ ਉਹਨੂੰ ਦੇਖਣ, ਕਿਤੇ ਇਹ ਨਾ ਸਿਰਫ ਮਹਿਮਾਨ ਬਣ ਕੇ ਨਹੀਂ, ਪਾਰਟਿਸਪੇਸ਼ਨ ਕਰਨ ਕਮੇਟੀ ਦੇ ਵਿੱਚ।
ਜੀ ਜੀ ਬਿਲਕੁਲ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢਿਆ। ਤੇ ਨੌ ਮਈ ਸ਼ੁੱਕਰਵਾਰ ਨੂੰ ਤਾਜ ਕਨਵੈਨਸ਼ਨ ਸੈਂਟਰ ਜਿਹੜਾ ਸਰੀ ਹੈ, ਪਚਾਸੀ ਸੌ ਅੱਸੀ ਇੱਕ ਸੌ ਬੱਤੀ ਸਟਰੀਟ ਤੇ, ਉੱਥੇ ਤੁਹਾਡੇ ਦਰਸ਼ਨ ਕਰਾਂਗੇ, ਫਿਰ ਮਿਲ ਕੇ ਤੇ ਰੌਣਕਾਂ ਲਾਵਾਂਗੇ ਜੀ।
ਹਾਂਜੀ, ਜ਼ਰੂਰ ਜੀ, ਮੋਸਟ welcome.
ਧਾਲੀਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਮਾਂ
ਡੈਫੀਨਿਟਲੀ।
ਬਹੁਤ ਬਹੁਤ ਧੰਨਵਾਦ।
ਕੱਢਿਆ, ਬਹੁਤ
Thank you very much for having us. Thank you ਜੀ।
ਬਹੁਤ ਧੰਨਵਾਦ ਜੀ। ਇਹ ਸੀ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਮੁੰਡੇ, ਕਹਿੰਦੇ ਆ ਧਾਲੀਵਾਲ ਸਾਹਿਬ। ਚਲੋ, ਇਹ ਆਲਾ ਟੀਮ ਜਿਹੜੀ ਲਗਾਤਾਰ ਕਈ ਵਰ੍ਹਿਆਂ ਤੋਂ, ਦੋ ਹਜ਼ਾਰ ਸੱਤ ਤੋਂ ਲੈ ਕੇ ਅਠਾਰਾਂ ਵਰ੍ਹੇ ਹੋ ਗਏ ਨੇ ਜਦੋਂ ਤੋਂ ਲੱਗੇ ਹੋਏ ਨੇ, ਪਰ ਦਿਨੋਂ ਦਿਨ, ਕਿਉਂਕਿ ਮੈਨੂੰ ਯਾਦ ਹੈ ਸ਼ੁਰੂ ਸ਼ੁਰੂ ਨੱਬਿਆਂ ਦੇ ਵਿੱਚ ਜਦੋਂ ਆਏ ਸੀ ਇੱਥੇ, ਤੇ ਉਦੋਂ ਪਟਿਆਲਾ ਨਾਈਟ ਮਨਾਇਆ ਕਰਦੇ ਸੀ ਅਸੀਂ। ਪਟਿਆਲਾ ਨਾਈਟ ਦੇ ਵਿੱਚ ਮਸੀਂ ਦਸ ਪੰਦਰਾਂ ਪਰਿਵਾਰ ਸਾਡੇ ਕੋਲ ਹੁੰਦੇ ਸੀ, ਤੇ ਹੁਣ ਪਟਿਆਲਾ ਪਰਿਵਾਰ ਜੇ ਆਪਾਂ ਦੇਖੀਏ, ਮੇਰਾ ਖਿਆਲ ਹੈ ਸਰੀ ਸਰੀ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪਟਿਆਲਾ ਪਰਿਵਾਰ ਹੋਣੇ, ਕਿਉਂਕਿ ਇੱਧਰਲਾ ਇਲਾਕਾ ਘੱਟ ਆਇਆ ਹੋਇਆ ਸੀ। ਅੱਜ ਕੱਲ੍ਹ ਤਾਂ ਮਹਾਰਾਜ ਪੌਂ ਬਾਰਾਂ ਨੇ। ਤੇ ਤੁਹਾਡੇ ਦਰਸ਼ਨ ਕਰਾਂਗੇ ਉਸ ਦਿਨ, ਮਿਲਾਂਗੇ ਤੁਹਾਨੂੰ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਅਲੂਮਨੀ ਦਾ ਜਿਹੜਾ ਫੰਕਸ਼ਨ ਹੈ ਉਹ ਸ਼ੁੱਕਰਵਾਰ ਨੂੰ ਨੌ ਮਈ ਨੂੰ ਤਾਜ ਕਨਵੈਨਸ਼ਨ ਸੈਂਟਰ ਦੇ ਵਿੱਚ। ਤੇ ਟਿਕਟਾਂ ਸੰਬੰਧੀ ਕੋਈ ਗੱਲਬਾਤ ਕਰਨੀ ਹੈ, ਮੈਂ ਜਿਵੇਂ ਜ਼ਿਕਰ ਕੀਤਾ ਹੈ ਕਿ ਮਨਦੀਪ ਸਿੰਘ ਧਾਲੀਵਾਲ ਛੇ ਸੌ ਚਾਰ ਸੱਤ ਸੌ ਪੈਂਹਠ ਗਿਆਰਾਂ ਗਿਆਰਾਂ ਜਾਂ ਕੁਲਦੀਪ ਸਿੰਘ ਸਿੱਧੂ ਨਾਈ ਜਿਹੜੇ ਖਾਲਸਾ ਕ੍ਰੈਡਿਟ ਯੂਨੀਅਨ ਵਾਲੇ ਨੇ, ਸੱਤ ਸੌ ਅਠੱਤਰ ਅੱਠ ਸੌ ਪਚਾਸੀ ਪੰਤਾਲੀ ਸੌ ਤੇ ਸੰਪਰਕ ਕਰ ਲਿਓ, ਟਿਕਟਾਂ ਤੁਹਾਨੂੰ ਉੱਥੇ ਮਿਲ ਜਾਣਗੀਆਂ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਛੇ ਵਜੇ ਪ੍ਰਾਈਮ ਟਾਈਮ ਲੈ ਕੇ ਦਵਿੰਦਰ ਬੈਨੀਪਾਲ ਜੀ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ ਨੌ ਵਜੇ ਫੇਰ Dillan Di Sanjh programme ਨੂੰ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਦੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਧੰਨਵਾਦ। ਰੱਬ ਰਾਖਾ ਜੀ।